ਬਸ ਦੇ ਦਾਂਗੇ, ਖੜ੍ਹ ਦੇ ਕੋਲ ਯਾਰ, ਗੱਲ ਕਰ, ਗੱਲ ਕਰਾ ਦੀ ਆ ਕੇ ਤਾਂ।
ਮਿਲਣਗੇ ਤਾਂ ਸਾਰੇ ਮਿਲਣਗੇ, ਸਾਰੇ ਮਿਲਣ ਵਾਸਤੇ ਆਏ ਆ, ਸਾਰੇ ਮਿਲਾਂਗੇ।
ਇਹ ਕੀ ਮਿਲਣਾ ਨਹੀਂ ਸਾਰੇ ਆ ਕੇ?
ਕੋਈ
ਹਾਂ, ਪੁੱਛ ਲਓ, ਮਿਲਾਂਗੇ ਮੈਂ ਵੀ ਪਹਿਲਾਂ ਡਾਂਗਾਂ ਲੈ ਕੇ ਆਈਓ ਤੁਸੀਂ, ਪਹਿਲਾਂ ਫੜੋ ਨਾ। ਹੁਣ 5 ਮਿੰਟ ਡਰ ਲੱਗਦਾ, ਤੁਹਾਨੂੰ ਡਰ ਲੱਗਦਾ ਤੁਹਾਨੂੰ ਆ ਕੇ। ਹੁਣ ਤੁਹਾਡੀ ਜਾਨ ਨਿਕਲਦੀ ਹੈ।
जान को नहीं, प्रोटोकॉल है, प्रोटोकॉल को कह रहे हम जी।
ਪ੍ਰੋਟੋਕਾਲ ਸੁਣ ਲਓ, ਜਦੋਂ ਮੇਲ ਪਾਈ ਸੀ ਤਾਂ ਪ੍ਰੋਟੋਕਾਲ ਨਹੀਂ ਸੀਗਾ?
हम प्रोटोकॉल का कह एसपी का प्रोटोकॉल है, वो कह रहे हैं हम।
ਜਦੋਂ ਮੇਲ ਕੀਤੀ ਤਾਂ ਪ੍ਰੋਟੋਕਾਲ ਨਹੀਂ ਸੀਗਾ? ਜਦੋਂ ਮੇਲ ਕੀਤੀ ਸੀ ਤਾਂ ਪ੍ਰੋਟੋਕਾਲ ਨਹੀਂ ਸੀਗਾ?
वो जाने वो है, आप पूछ लेना पूछे आप।
ਕਿਉਂ ਤੂੰ ਹੁਣ ਵਿੱਚ ਕਿਉਂ ਬੋਲੀ ਜਾਂਦੇ? ਨਹੀਂ ਪਤਾ, ਉਹ ਜਾਣੇ ਦੋ। ਫਿਰ ਵਿੱਚ ਕਿਨੇ ਬੋਲਣ ਸਿੱਖਿਆ ਵੀ ਤੁਹਾਨੂੰ ਮੇਲ ਪਾਈ ਆ ਭਾਈ, ਹਮਲਾ ਹੋਊਗਾ, ਹਮਲਾ ਹਮਲਾ ਹੋਊਗਾ, ਤਾਂ ਤਾਂ ਮੁਝ ਘੁੰਮਣੇ ਪਾ ਕੇ ਬੈਠੇ ਸੀਗੇ, ਫਿਰ ਨਹੀਂ ਬੋਲੇ। ਤੁਹਾਡੇ ਬੱਚੇ ਨਹੀਂ ਗੇ, ਤੁਹਾਡੇ ਪਰਿਵਾਰ, ਤੁਹਾਡੇ ਧੀਆਂ ਨਹੀਂ ਗੀਆਂ? ਵੀ ਤੁਹਾਨੂੰ ਸ਼ਰਮ ਨਹੀਂ ਕਿ ਸਾਡੇ ਧੀਆਂ ਹੈਗੀਆਂ?
10-10 ਸਾਲ ਦੇ ਬੱਚੇ ਤੱਕ
ਅਰੇ ਭਾਜੀ, ਬੱਚੇ ਕੁੱਟਤੇ ਯਾਰ, ਉਹਨਾਂ ਨੂੰ ਇਹ ਨਹੀਂ ਸ਼ਰਮ ਆਈ ਵੀ 10 ਸਾਲ ਦੇ ਬੱਚੇ ਕੁੱਟਤੇ।
10 ਸਾਲ ਬੱਚੇ ਦੀ ਇਹ ਤੇ ਜੀ ਡਿਮਾਂਡ ਕਰੀ ਜਾਂਦੇ ਆ ਨਜਾਇਜ਼ ਸ਼ਰਮ ਆਉਂਦੀ ਹੈ
80 80 ਸਾਲ ਦੇ ਬਜ਼ੁਰਗ। ਦੀ ਘਟਨਾ ਤੁਹਾਡੇ ਸਾਹਮਣੇ ਆ। ਇਹ ਪੁਲਿਸ ਦੇ ਮੁਲਾਜ਼ਮ ਖੜੇ ਆ, ਸਾਰੇ ਪੁਲਿਸ ਦੇ ਅਧਿਕਾਰੀ ਬੈਠੇ ਆ। ਬਕਾਇਦਾ ਮੇਲ ਪਾ ਕੇ ਕਿਹਾ ਗਿਆ ਸੀ ਵੀ ਗੁਰਦੁਆਰੇ ਹਮਲਾ ਹੋਊਗਾ। 4 ਦਿਨ ਪਹਿਲਾਂ ਦੱਸਿਆ ਪ੍ਰਸ਼ਾਸਨ ਨੂੰ ਹਮਲਾ ਹੋਊਗਾ। ਇਹ ਲੋਕ ਸਰਕਾਰ ਦੇ ਦਬਾਅ 'ਚ, ਬੀਜੇਪੀ ਦੇ ਦਬਾਅ 'ਚ ਇੰਨੇ ਬੈਠੇ ਸੀਗੇ, ਇਹਨਾਂ ਲੋਕਾਂ ਨੂੰ ਸ਼ਰਮ ਨਹੀਂ ਆਈ ਕਿ ਅੱਧੀ ਰਾਤ ਨੂੰ 3 ਵਜੇ ਬੀਜੇਪੀ ਦੇ ਗੁੰਡੇ ਵੜੇ, 10-10 ਸਾਲ ਦੇ ਮਾਸੂਮ ਬੱਚੇ ਵੱਢੇ, 80 82 ਸਾਲ ਦੇ ਬਜ਼ੁਰਗ ਵੱਢੇ, ਬੀਬੀਆਂ ਨਾਲ ਬੇਅਦਬੀ ਕੀਤੀ ਗਈ, ਧੱਕੇ ਨਾਲ ਗੁੰਡਾਗਰਦੀ ਕੀਤੀ ਗਈ ਤੇ ਪੁਲਿਸ ਮੂੰਹ 'ਚ ਘੁੰਗਣੀਆਂ ਪਾ ਕੇ ਸੁੱਤੀ ਪਈ ਸੀਗੀ। ਹਾਂਜੀ, ਸਾਰੇ ਜਾਵਾਂਗੇ। ਮਾਰਨਾ ਤੁਸੀਂ 50 ਬੰਦੇ ਆ ਜਾਓ ਤੇ ਜਾਈਏ ਪੰਜ ਬੰਦੇ ਕਿਉਂ? ਵੀ ਤੁਸੀਂ ਕੁੱਟਣਾ 50 ਬੰਦੇ ਕੁੱਟ ਜਾਓ ਆ ਕੇ, ਅਸੀਂ ਪੰਜ ਬੰਦੇ ਮਿਲੀਏ, ਕਾਹਦਾ ਪੰਜ ਬੰਦੇ ਮਿਲੀਏ? ਬਸ ਦੇ ਦਾਂਗੇ, ਖੜ੍ਹ ਦੇ ਕੋਲ ਯਾਰ, ਗੱਲ ਕਰ, ਗੱਲ ਕਰਾ ਦੀ ਆ ਕੇ ਤਾਂ।
ਮਿਲਣਗੇ ਤਾਂ ਸਾਰੇ ਮਿਲਣਗੇ, ਸਾਰੇ ਮਿਲਣ ਵਾਸਤੇ ਆਏ ਆ, ਸਾਰੇ ਮਿਲਾਂਗੇ।
ਇਹ ਕੀ ਮਿਲਣਾ ਨਹੀਂ ਸਾਰੇ ਆ ਕੇ?
ਕੋਈ
ਹਾਂ, ਪੁੱਛ ਲਓ, ਮਿਲਾਂਗੇ ਮੈਂ ਵੀ ਪਹਿਲਾਂ ਡਾਂਗਾਂ ਲੈ ਕੇ ਆਈਓ ਤੁਸੀਂ, ਪਹਿਲਾਂ ਫੜੋ ਨਾ। ਹੁਣ 5 ਮਿੰਟ ਡਰ ਲੱਗਦਾ, ਤੁਹਾਨੂੰ ਡਰ ਲੱਗਦਾ ਤੁਹਾਨੂੰ ਆ ਕੇ। ਹੁਣ ਤੁਹਾਡੀ ਜਾਨ ਨਿਕਲਦੀ ਹੈ।
जान को नहीं, प्रोटोकॉल है, प्रोटोकॉल को कह रहे हम जी।
ਪ੍ਰੋਟੋਕਾਲ ਸੁਣ ਲਓ, ਜਦੋਂ ਮੇਲ ਪਾਈ ਸੀ ਤਾਂ ਪ੍ਰੋਟੋਕਾਲ ਨਹੀਂ ਸੀਗਾ?
हम प्रोटोकॉल का कह एसपी का प्रोटोकॉल है, वो कह रहे हैं हम।
ਜਦੋਂ ਮੇਲ ਕੀਤੀ ਤਾਂ ਪ੍ਰੋਟੋਕਾਲ ਨਹੀਂ ਸੀਗਾ? ਜਦੋਂ ਮੇਲ ਕੀਤੀ ਸੀ ਤਾਂ ਪ੍ਰੋਟੋਕਾਲ ਨਹੀਂ ਸੀਗਾ?
वो जाने वो है, आप पूछ लेना पूछे आप।
ਕਿਉਂ ਤੂੰ ਹੁਣ ਵਿੱਚ ਕਿਉਂ ਬੋਲੀ ਜਾਂਦੇ? ਨਹੀਂ ਪਤਾ, ਉਹ ਜਾਣੇ ਦੋ। ਫਿਰ ਵਿੱਚ ਕਿਨੇ ਬੋਲਣ ਸਿੱਖਿਆ ਵੀ ਤੁਹਾਨੂੰ ਮੇਲ ਪਾਈ ਆ ਭਾਈ, ਹਮਲਾ ਹੋਊਗਾ, ਹਮਲਾ ਹਮਲਾ ਹੋਊਗਾ, ਤਾਂ ਤਾਂ ਮੁਝ ਘੁੰਮਣੇ ਪਾ ਕੇ ਬੈਠੇ ਸੀਗੇ, ਫਿਰ ਨਹੀਂ ਬੋਲੇ ਉਦੋਂ ਆ ਕੇ।
ਉਦੋਂ ਵੀ
ਵੀ ਤੁਹਾਨੂੰ ਮੇਲ ਪਾਈ ਆ, ਮੇਲ ਪਾ ਕੇ ਦੱਸਿਆ, ਹੁਣ ਇਹ ਕਰਕੇ ਬਹਿ ਗਈ।
ਪ੍ਰੋਟੋਕੋਲ ਦਾ ਧਿਆਨ ਰੱਖਣਾ।
ਹੁਣ ਜਵਾਬ ਤਾਂ ਨਾ ਗੱਲ ਦਾ ਆ ਕੇ, ਜਵਾਬ ਤਾਂ ਗੱਲ ਦਾ।
ਤੁਹਾਡਾ ਉਦੋਂ ਫਰਜ਼ ਬਣਦਾ ਸੀ, ਜਦੋਂ ਤੁਹਾਨੂੰ ਪਹਿਲਾਂ ਦੱਸਤਾ ਵੀ ਆਹ ਕੰਮ ਹੋਣਾ ਹੈ, ਤੇ ਤੁਹਾਡਾ ਫਰਜ਼ ਸੀਗਾ।
ਉਹ ਤਾਂ ਫਰਜ਼ ਨਹੀਂ ਸੀਗਾ ਵੀ ਤੁਹਾਨੂੰ ਦੱਸ ਰਿਹਾ ਭਾਈ ਹਮਲਾ ਹੋਊਗਾ, ਹਮਲਾ ਹਮਲਾ ਹੋਊਗਾ।
ਉਦੋਂ ਪ੍ਰੋਟੋਕੋਲ ਧਿਆਨ ਰੱਖਣਾ ਤੁਸੀਂ।
ਹੁਣ ਕਹਿੰਦੇ ਪ੍ਰੋਟੋਕਾਲ ਆ, ਉਹਦਾ ਪ੍ਰੋਟੋਕਾਲ ਇੱਥੇ ਗਿਆ ਸੀਗਾ? ਬਾਈ ਜੀ, ਜਵਾਬ ਤਾਂ ਦੇ ਦਿਓ, ਗੱਲ ਸ਼ੁਰੂ ਕੀਤੀ ਆ ਤਾਂ।
हमारे तो यहाँ जो मिलने का प्रोग्राम होता है उसमें 5 आदमी जाने का प्रोटोकॉल है, वो आप जाओ, आप जाओ।
ਫਿਰ ਤੁਸੀਂ ਸਾਨੂੰ ਇਹ ਨਾ ਕਹੋ, ਫਿਰ ਗੱਲ ਜੇ ਜਵਾਬ ਸੁਣੋ ਵੀ, ਫਿਰ ਜਵਾਬ ਸੁਣੋ ਵੀ ਜਵਾਬ ਨੂੰ ਆ ਕੇ।
हाँ हाँ, कह दिया। 5 आदमी की वार्ता होती है, 5 आदमी को चलो वार्ता करा देते हैं।
ਵੀ ਅਸੀਂ ਮੇਲ ਵੀ ਜਨਾਨੀਆਂ ਕੁੱਟਦੀ, ਤੁਹਾਡੇ ਬੱਚੇ ਨਹੀਂ ਗੇ, ਤੁਹਾਡੇ ਪਰਿਵਾਰ, ਤੁਹਾਡੇ ਘਰ ਧੀਆਂ ਨਹੀਂ ਗੀਆਂ?
10-10 ਸਾਲ ਦੇ।
ਤੁਹਾਨੂੰ ਸ਼ਰਮ ਨਹੀਂ ਕਿ ਸਾਡੇ ਘਰ ਧੀਆਂ ਹੈਗੀਆਂ? 10 ਭਾਜੀ ਬੱਚੇ ਕੁੱਟਤੇ ਯਾਰ, ਉਹਨਾਂ ਨੂੰ ਇਹ ਨਹੀਂ ਸ਼ਰਮ ਆਈ ਵੀ 10 ਸਾਲ ਦੇ ਬੱਚੇ ਕੁੱਟਤੇ।
80-80 ਸਾਲ ਦੇ
ਦੇਖੇ ਜੇ ਬੱਚਿਆਂ ਦੇ ਤੱਕ
ਘੋੜਿਆਂ ਦੇ ਡਾਂਗਾਂ ਮਾਰੀਆਂ।
ਲੋਕਾਂ ਨੇ
ਕੋਈ ਨਹੀਂ, ਕੋਈ ਨਹੀਂ, ਇੱਕ ਮਿੰਟ ਰੁਕ ਜਾਓ। ਕੋਈ ਨਹੀਂ, ਬਾਤ ਕਰੇ ਸਰਦਾਰ ਜੀ ਕਰ। ਕੋਈ ਗੱਲ ਨਹੀਂ, ਜਿਹੜੀ ਤੁਸੀਂ ਗੱਲ ਕਰਨਾ
ਹਾਂ, ਉਹੀ ਉਹੀ ਗੱਲ ਰੱਖਣ ਦੀ ਗੱਲ ਕਰਾਂਗੇ।
ਸਾਰਿਆਂ ਦੇ ਵਿੱਚ
ਨਹੀਂ, ਕੋਈ ਦਿੱਕਤ ਗੱਲ ਨਹੀਂ।
ਤੇ ਆਪ ਦੇ ਨਾਮ।
ਆਓ ਸਰ, ਮਿਲਾਓ ਜੀ।
ਪੰਜ ਆਦਮੀ।
ਆ ਜਾਓ। ਪੰਜ ਤਾਂ ਨਹੀਂ ਵੀਰੇ, 10 11 ਬੰਦੇ ਜਾਵਾਂਗੇ।
10 11 ਨਹੀਂ ਜੀ।
ਕੋਈ ਨਹੀਂ, ਤੁਹਾਡੇ ਨਹੀਂ ਜਾਂਦੇ।
ਨਹੀਂ ਜਾਂਦੇ ਰਹਿੰਦੇ।
ਨਹੀਂ ਤਾਂ ਜਾਵਾਂਗੇ। 10 ਹੀ ਜਾਵਾਂਗੇ ਬਾਈ। ਚੱਲ ਬੈਠੇ ਯਾਰ, ਜਾਓ।
ਬਹਿ ਜਾ ਇੱਥੇ।
ਆ ਜਾ ਬਾਈ ਜੀ ਇੱਥੇ। ਇਹ ਬੀਜੇਪੀ ਕਰੋ ਸ਼ੁਰੂ ਯਾਰ ਅੱਗੇ।
ਬਾਬਾ ਜੀ।
ਮਾਈਕ ਤੋਂ ਦੇ ਹੁੰਦਾ।
ਭਾਈ ਸਾਹਮਣੇ ਇਧਰ ਇਧਰ ਇਧਰ, ਇੱਥੇ ਆ ਜਾਓ, ਇੱਧਰ ਆ ਜਾਓ।
ਤਾਂ ਆ ਜਾਓ ਬਾਬਾ ਜੀ, ਤਾਂ ਆ ਜਾਓ, ਤਾਂ ਆ ਜਾਓ।
ਆ ਜਾਓ।
ਆ ਬਾਪੂ ਦੇ ਲੱਤਾਂ ਕਿਰਪਾਨਾਂ ਮਾਰੀਆਂ।
ਬਾਪੂ ਉੱਤੇ ਪੌੜੀ ਤੇ ਆ, ਪੌੜੀ ਤੇ।
ਧਮਕੇ ਦੇ ਰਹੇ ਸੀ ਤੂੰ। ਅਗਰ ਮਾਰਾਂਗੇ ਆਇਆ ਕੀ ਜਾਂਦੇ ਆ, ਪੰਜ ਹੀ ਨਾ ਜਾਂ ਪੰਜ ਜਾਓ ਉੱਥੇ।
ਬਾਈ ਜੀ, ਬਾਈ ਜੀ, ਥੋੜਾ ਜਿਹਾ ਪਿੱਛੇ।
ਜੱਗਾ ਸਿੰਘ ਜੀ, ਤੁਹਾਡਾ ਪਰਿਵਾਰ ਮਾਰਤਾ ਨਾ ਫੇਰ। ਬੱਚਾ ਸੁਣੀ ਨੂੰ ਕੋਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੋਲੂਵਾਲ ਦੀ ਘਟਨਾ ਤੁਹਾਡੇ ਸਾਹਮਣੇ ਹੈ। ਇਹ ਪੁਲਿਸ ਦੇ ਮੁਲਾਜ਼ਮ ਖੜੇ ਆ, ਸਾਰੇ ਪੁਲਿਸ ਦੇ ਅਧਿਕਾਰੀ ਬੈਠੇ ਆ। ਬਕਾਇਦਾ ਮੇਲ ਪਾ ਕੇ ਕਿਹਾ ਗਿਆ ਸੀ ਵੀ ਗੁਰਦੁਆਰੇ ਹਮਲਾ ਹੋਊਗਾ। 4 ਦਿਨ ਪਹਿਲਾਂ ਦੱਸਿਆ ਪ੍ਰਸ਼ਾਸਨ ਹਮਲਾ ਹੋਊਗਾ। ਇਹ ਲੋਕ ਸਰਕਾਰ ਦੇ ਦਬਾਅ 'ਚ, ਬੀਜੇਪੀ ਦੇ ਦਬਾਅ 'ਚ ਇੰਨੇ ਬੈਠੇ ਸੀਗੇ, ਇਹਨਾਂ ਲੋਕਾਂ ਨੂੰ ਸ਼ਰਮ ਨਹੀਂ ਆਈ ਕਿ ਅੱਧੀ ਰਾਤ ਨੂੰ 3 ਵਜੇ ਬੀਜੇਪੀ ਦੇ ਗੁੰਡੇ ਵੜੇ, 10-10 ਸਾਲ ਦੇ ਮਾਸੂਮ ਬੱਚੇ ਵੱਢੇ, 80-82 ਸਾਲ ਦੇ ਬਜ਼ੁਰਗ ਵੱਢੇ, ਬੀਬੀਆਂ ਨਾਲ ਬੇਅਦਬੀ ਕੀਤੀ ਗਈ, ਧੱਕੇ ਨਾਲ ਗੁੰਡਾਗਰਦੀ ਕੀਤੀ ਗਈ ਤੇ ਪੁਲਿਸ ਮੂੰਹ 'ਚ ਘੁੰਗਣੀਆਂ ਪਾ ਕੇ ਸੁੱਤੀ ਪਈ ਸੀਗੀ, ਕਿਉਂਕਿ ਇਹਨਾਂ ਦੇ ਬੱਚੇ ਹੈ ਨਹੀਂ ਗੇ, ਇਹਨਾਂ ਦੇ ਪਰਿਵਾਰ ਨਹੀਂ ਗੇ। ਇਹਨਾਂ ਦਰਦ ਤਾਂ ਹੋਵੇ, ਇਹ ਮਹਿਸੂਸ ਕਰਨ ਵੀ ਸਾਡੇ ਬੱਚੇ ਸੀ ਉੱਥੇ 10 ਸਾਲ ਦੇ। ਯਾਰ, ਮਾਨਵਤਾ ਮਰ ਗਈ ਘੱਟੋ ਘੱਟ। ਵੀ ਤੁਹਾਨੂੰ ਸ਼ਰਮ ਹੋਣੀ ਚਾਹੀਦੀ ਹੈ ਵੀ 10-10 ਸਾਲ ਦੇ ਬੱਚੇ ਵੱਢਤੇ। ਅੱਜ 3 ਤਰੀਕ ਦੀ ਘਟਨਾ ਹੈ, ਅੱਜ ਤਰੀਕ ਕਿੰਨੀ ਹੋ ਗਈ?
ਇੱਕ ਬੰਦਾ ਨਹੀਂ ਫੜਿਆ ਪੁਲਿਸ ਨੇ, ਸਿੰਗਲ ਬੰਦਾ ਨਹੀਂ ਫੜਿਆ, ਨਕਸ਼ਾ ਮੌਕਾ ਨਹੀਂ ਬਣਾਇਆ, ਕੋਈ ਬਿਆਨ ਨਹੀਂ ਲਏ। ਰਾਮ ਰਾਜ ਹੈ ਕਿ ਰਾਵਣ ਰਾਜ ਹੈ? ਸ਼ਾਸਨ ਹੈ ਕਿ ਕੁਸ਼ਾਸਨ ਹੈ, ਦੱਸਣ। ਅੱਜ ਗੱਲ ਕਰਨ ਜਾਂਦੇ ਆ, ਪ੍ਰੋਟੋਕੋਲ ਹੈ, ਬੰਦੇ ਵੱਢਣ ਆਣ ਤੇ 50-60 ਬੰਦੇ ਵੱਢ ਕੇ ਚਲੇ ਜਾਣ, ਕੋਈ ਪ੍ਰੋਟੋਕੋਲ ਨਹੀਂ। ਪੁਲਿਸ ਮੌਜੂਦ ਹੋਵੇ, ਗੱਲ ਕਰਨੀ ਹੈ, ਪ੍ਰੋਟੋਕੋਲ ਹੈ। ਵੀ ਦੱਸੋ ਕਿਸ ਗੱਲ ਦਾ ਪ੍ਰੋਟੋਕੋਲ ਹੈ? ਤੁਸੀਂ ਸਿੱਖਾਂ ਦੀ ਗੱਲ ਨਹੀਂ ਸੁਣ ਰਹੇ, ਸਾਨੂੰ ਗੁਲਾਮੀ ਦਾ ਅਹਿਸਾਸ ਕਰਾਇਆ ਜਾ ਰਿਹਾ ਹੈ, ਸ਼ਰੇਆਮ ਧੱਕਾ ਕੀਤਾ ਜਾ ਰਿਹਾ ਹੈ ਵੀ ਅਸੀਂ ਕੁੱਟ ਵੀ ਖਾਈਏ, ਸਾਡੇ ਗੁਰਦੁਆਰੇ ਤੇ ਕਬਜ਼ੇ ਵੀ ਕਰੇ ਬੀਜੇਪੀ, ਬੀਜੇਪੀ ਦੇ ਗੁੰਡੇ ਕਬਜ਼ੇ ਕਰਨ, ਮਾਰਨ ਕੁੱਟਣ, ਸਾਡੇ ਧਰਮ ਸਥਾਨ ਦੀ ਬੇਅਦਬੀ ਹੋਵੇ, ਅਸੀਂ ਰੋ ਵੀ ਨਹੀਂ ਸਕਦੇ। ਇਹ ਹਨੂੰਮਾਨਗੜ੍ਹ ਦੀ ਪੁਲਿਸ ਖੜੀ ਹੈ, ਸਰਾਣੇ ਵੇਖ ਲਓ ਸਾਰੀ ਬੈਠੀ ਹੈ। ਵੀ ਤੁਸੀਂ ਆਪਣਾ ਦਰਦ ਨਹੀਂ ਦੱਸ ਸਕਦੇ, ਇਹ ਦੱਸਣ ਖੜ ਕੇ ਵੀ ਕਿਉਂ ਨਹੀਂ ਬੰਦੇ ਫੜੇ ਅੱਜ ਤੱਕ। ਬੀਜੇਪੀ ਦਾ ਐਮਐਲਏ ਗੁਰਵੀਰ ਬਰਾੜ ਨੇ ਜ਼ਿੰਮੇਵਾਰੀ ਚੱਕੀ ਹੈ, ਪਰ ਇਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ। ਇਸ ਕਰਕੇ ਅਸੀਂ ਬੈਠੇ ਹਾਂ। ਜੇ ਸਾਡੇ 11 ਬੰਦੇ ਜਾਨ ਦੇਣਗੇ, ਗੱਲ ਕਰਾਂਗੇ। ਜੇਕਰ ਦੋ ਚਾਰ ਤਾਂ ਅਸੀਂ ਨਹੀਂ ਜਾਂਦੇ, ਆਈ ਜਾਣਾ, ਸਾਨੂੰ ਫੜ ਲਓ, ਗ੍ਰਿਫਤਾਰ ਕਰ ਲਓ, ਗੋਲੀਆਂ ਮਾਰ ਦਿਓ।
ਤਿਆਰ ਹੈ।
ਜੇ ਸਾਡੇ ਧਰਮ ਸਥਾਨ ਦੀ ਬੇਇੱਜ਼ਤੀ ਵਾਸਤੇ ਵੈਸੇ ਮਰ ਰਹੇ ਹਾਂ,
ਬੋਲੇ ਸੋ ਨਿਹਾਲ।
ਅਸੀਂ ਵੈਸੇ ਵੀ ਮਰ ਰਹੇ ਹਾਂ। ਅਸੀਂ ਨਹੀਂ ਬਰਦਾਸ਼ਤ ਕਰਾਂਗੇ ਵੀ ਸਾਡੇ ਨਿੱਕੇ ਨਿੱਕੇ ਮਾਸੂਮ ਬੱਚੇ ਵੱਢੇ ਜਾਣ, ਬੀਬੀਆਂ ਤੇ ਹਮਲੇ ਹੋਵੇ, ਗੁਰਦੁਆਰੇ ਦੀ ਬੇਅਦਬੀ ਹੋਵੇ ਤੇ ਮੁੜ ਕੇ ਜ਼ਿੰਮੇਵਾਰੀਆਂ ਚੱਕਣ। ਤੇ ਇਹ ਲਾਹਨਤ ਇਹੋ ਜਿਹੀ ਪੁਲਿਸ ਤੇ ਜਿਹਨੇ ਇੱਕ ਬੰਦਾ ਗ੍ਰਿਫਤਾਰ ਨਹੀਂ ਕੀਤਾ ਅੱਜ ਤੱਕ, ਸਿੰਗਲ ਬੰਦਾ, ਨਾ ਮੌਕਾ ਨਕਸ਼ਾ ਬਣਾਇਆ। ਇਸ ਕਰਕੇ ਅਸੀਂ ਬੈਠੇ ਹਾਂ ਬਾਈ ਜੀ। ਇਹ ਦੇਖ ਲਓ, 82-82 ਸਾਲ ਦੇ ਬਜ਼ੁਰਗ ਵੱਢੇ ਆ, 82-82 ਸਾਲ ਦੇ, ਤੇ ਇਹ ਕਹਿੰਦੇ ਵੀ ਅਪਰਾਧੀਆਂ ਮੇਂ ਖੌਫ, ਆਮ ਜਨ ਵਿਸ਼ਵਾਸ।
ਆ ਵੱਡੇ ਆ ਵੱਡੀਆਂ ਕਿਰਪਾਨਾਂ ਪੈਸੇ ਉੱਤੇ ਬਿਆਨ ਕਿਰਪਾਨਾਂ।
ਲਾਹਨਤ ਇਹੋ ਜਿਹੀ ਸਲੋਗਨ ਦੇ ਇਹੋ ਜਿਹੇ ਤੇ ਆ ਗਏ, ਜਿਹੜਾ ਕਿ ਅਪਰਾਧੀ ਖੌਫ ਤਾਂ ਤੁਹਾਡੇ ਮਨ 'ਚ ਖੌਫ ਹੈ। ਖੌਫ 'ਚ ਤਾਂ ਪੁਲਿਸ ਪ੍ਰਸ਼ਾਸਨ ਹੈ ਬੀਜੇਪੀ ਤੋਂ, ਬੀਜੇਪੀ ਦੇ ਐਮਐਲਏ ਤੋਂ, ਬੀਜੇਪੀ ਦੇ ਗੁੰਡਿਆਂ ਤੋਂ ਖੌਫ ਦਾ ਪੁਲਿਸ ਪ੍ਰਸ਼ਾਸਨ ਹੈ। ਜੇ ਨਾ ਹੁੰਦਾ, ਹੁਣ ਤੱਕ ਕਿਉਂ ਨਾ ਕਾਰਵਾਈ ਕੀਤੀ ਗਈ? ਇਸ ਕਰਕੇ ਬਾਈ ਜੀ, ਮਿਲਣਗੇ ਚੰਗੀ ਗੱਲ ਹੈ, ਨਹੀਂ ਮਿਲਣਗੇ ਅਸੀਂ ਬੈਠੇ ਹਾਂ, ਫੜਨਾ ਫੜੋ, ਕੁੱਟਣਾ ਕੁੱਟੋ, ਮਾਰਨਾ ਗ੍ਰਿਫਤਾਰ ਕਰ ਲਓ, ਪਰ ਅਸੀਂ ਆਪਣੀ ਗੱਲ ਰੱਖ ਕੇ ਜਾਵਾਂਗੇ, ਆਪਣਾ ਦਰਦ ਹੈ ਅਸੀਂ ਰੱਖ ਕੇ ਜਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਬਾਈ ਜੀ, 11 ਜਾਓਗੇ, ਪੁੱਛ ਲਓ ਬੰਦੇ ਦਾ।
ਮੈਂ ਮੌਕੇ ਮੈਂ ਉੱਥੇ ਸੇਵਾਦਾਰ ਸੁੱਤਾ ਸੀਗਾ। 3 ਵਜੇ ਮੈਨੂੰ ਵੱਢਿਆ ਟੁੱਕਿਆ ਗਿਆ ਸੀ। ਮੈਂ ਚਾਰ ਸਾਰੇ ਵੇਖਿਆ ਸਮਾਨ, ਜਿਵੇਂ ਜਿਵੇਂ ਉਹਨੇ ਕਿਰਪਾਨਾਂ ਮਾਰੀਆਂ, ਸਾਰੇ ਉਹ ਲੁਕਾਏ ਮੇਰੇ। ਤੇ 3 ਤੋਂ ਲੈ ਕੇ 9 ਵਜੇ ਮੈਨੂੰ ਬਾਈ ਇੱਥੇ ਹਰਦੇਵ ਸਿੰਘ ਹੈ ਇੱਕ ਥਾਣੇਦਾਰ, ਉਹ ਲਿਆਏ ਕਢਾ ਕੇ। ਤਿੰਨ ਵਾਰੀ ਉਹਨਾਂ ਨੇ ਮੈਨੂੰ ਮੌਤ ਮਾਰਨ ਵਾਸਤੇ ਆਏ ਸੀ ਵੀ ਇਹ ਚਤਰਦੀਨ ਗਵਾਹ ਬਣੂਗਾ। ਹੁਣ ਮੈਨੂੰ ਮੇਰੇ ਪਰਿਵਾਰ ਨੂੰ ਧਮਕੀਆਂ ਆਈ ਜਾਂਦੀਆਂ ਵੀ ਅਸੀਂ ਤੁਹਾਨੂੰ ਵੱਢ ਦੇ ਜੇ ਤੂੰ ਅਗਵਾਈ ਦਿੱਤੀ ਤਾਂ। ਤਾਂ ਮੈਂ ਅੱਜ ਵੀ ਆ ਜਾਂਦਾ ਬਕਾਇਦਾ ਮੈਂ ਈਮੇਲਾਂ ਕਰੂੰ। ਹੁਣ ਤਾਂ ਮੈਂ ਬੁੱਢਾ ਆਦਮੀ ਹਾਂ, ਕਿਤੇ ਜਾ ਨਹੀਂ ਸਕਦਾ ਗਾ। ਜੇ ਮੇਰਾ ਪਰਿਵਾਰ ਵੱਢਿਆ ਗਿਆ ਨਾ, ਆ ਜਿੰਨਾ ਵੀ ਇਲਾਕਾ ਨਾ ਸਾਰਾ ਸਿੱਖ ਕੌਮ ਸੁਣੀ ਜਾਂਦੀ ਹੈ, ਇਹ ਤੁਸੀਂ ਸਾਰੇ ਵੱਢੇ ਜਾਓਗੇ।
ਤੇ ਆ ਪ੍ਰਸ਼ਾਸਨ ਹੈ ਜਿਹੜਾ ਅਸੀਂ ਕੁਛ ਵੀ ਨਹੀਂ ਕਰ ਰਿਹਾ। ਉਹ ਬਾਹਰ ਜਿਹੜੇ ਗੁੰਡੇ ਬਾਹਰ ਫਿਰਦੇ ਆ, ਬਲਾਤਕਾਰੀ ਗਏ ਉਹ ਹੈ। ਅਸੀਂ ਫਿਰ ਗੁਰਦੁਆਰਾ ਦਾ ਪ੍ਰਧਾਨ ਬਣਨਾ, ਤੀਵੀਆਂ ਉਹ ਚੱਕ ਕੇ ਲੈਂਦੇ, ਉਹਨਾਂ ਮੇਰੇ ਕੋਲ ਸਬੂਤ ਆ, ਮੈਂ ਪੇਸ਼ ਕਰ ਦੂੰ। ਰੇਪ ਕਰਨ ਵਾਲੇ ਉਹ ਹੈ, ਸਮੈਕ ਕੋਈ ਪੁੱਛਦੇ ਆ, ਉਹਦੇ ਗੁਰਦੁਆਰਾ ਸਾਨੂੰ ਮਿਲ ਜੇ, ਮੱਥਾ ਟੇਕਣ ਆਉਣ ਸਮੈਕ ਵਿਕੇ। ਆਹ ਹਾਲਤ ਹੈ। ਤੇ ਯਾਰ ਸਾਨੂੰ 90-90 ਸਾਲ ਦੇ, 10-10 ਸਾਲ, ਅਸੀਂ 7-8 ਜਣ ਸੀ, ਚਾਰ ਪੰਜ ਬਾਗ ਮੇਰੇ ਨਾਲ ਇੱਧਰ ਪਏ ਸੀਗੇ ਬੰਦੇ ਤੇ ਉਹ ਪਏ ਸੀ ਆ ਪਏ ਦੇ ਫਿਰ ਦਬਾਵਾ ਨਾ ਉੱਤੇ ਤੁੱਸਾ ਸੀ, ਤੁੱਸਾ ਕਰਕੇ ਮੇਰੇ ਲੱਤਾਂ ਵੱਢੀਆਂ ਨਹੀਂ ਗਈਆਂ ਤੇ ਵਿੱਚ ਦੀ ਕਿਰਪਾਨਾਂ ਪਈਆਂ ਆ। ਮੇਰੇ ਕੋਲੇ ਤੈਨੂੰ ਦਿਖਾਤਾ ਇੱਥੇ ਐ ਫਿਰ ਇੱਧਰ ਡਾਂਗਾ, ਐ ਫਿਰ ਇੱਧਰ ਡਾਂਗਾ, ਇੱਧਰ ਡਾਂਗਾ, ਇੱਕ ਸਿਰ ਬਚਾ ਗਈ। ਤੇ ਮੈਂ ਅੰਦਰ ਤਾੜਤਾ ਸੀਗਾ ਤੇ ਤਾੜੀ ਰੱਖ ਤਿੰਨ ਵਾਰੀ ਵੱਢਣ ਆਏ ਮੈਨੂੰ, ਅਖੇ ਗਵਾਹੀ ਦੇ ਦੂਆ, ਅਖੇ ਗਵਾਹੀ ਤਾਂ ਦੇ ਦੂਜਾ ਕਿ ਕਤਲ ਹੋ ਗਿਆ, ਆਪਣੇ ਭੱਜਣਾ ਪੈ ਜੂਗਾ। ਇੰਨੇ ਜੀ ਹਰਦੇਵ ਸਿੰਘ ਸੀਆਈਡੀ ਇੱਕ ਥਾਣੇਦਾਰ, ਉਹਨਾਂ ਨੇ ਮੈਨੂੰ ਕੱਢ ਕੇ 9 ਵਜੇ, ਹੁਣ 3 ਤੋਂ ਲਾ ਲਓ ਕਿੰਨੇ ਘੰਟੇ ਪੁਲਿਸ ਨੇ ਮੈਨੂੰ ਬਾਹਰ ਰੌਲਾ ਪਈ ਕਿ ਸਾਡਾ ਬੰਦਾ ਅੰਦਰ ਹੈ, ਪਰ ਪੁਲਿਸ ਨੇ ਮੈਨੂੰ ਨਹੀਂ, ਇਹਨਾਂ ਨੇ ਦੋ ਜਣਿਆਂ ਨੂੰ ਕੱਢ ਕੇ ਹੈ।
6 ਘੰਟੇ ਬਾਅਦ ਕੱਢਿਆ। 6 ਘੰਟੇ ਬਾਅਦ।
ਹਾਂ, 6 ਘੰਟੇ ਬਾਅਦ ਜੀ।
ਤੁਸੀਂ ਇੱਥੋਂ ਵੇਖ ਲਓ ਬਾਈ ਜੀ, ਘੋੜੇ ਤੱਕ ਵੱਢੇ ਉਹਨਾਂ ਨੇ, ਘੋੜੇ ਤੱਕ ਵੱਢੇ ਉਹਨਾਂ ਨੇ।
ਹਾਂ, ਆ ਮੈਂ ਜਸਵੀਰ ਗਵਾਹ ਜੀ, ਮੈਂ ਜਸਵੀਰ ਗਵਾਹ। ਤੇ ਮੈਨੂੰ ਕਹਿੰਦਾ ਹਰਦੇਵ ਸਿੰਘ ਇਹ ਲੈ ਮੈਨੂੰ ਕੱਢ ਕੇ।
ਕੋਈ ਸਮਾਨ ਨਹੀਂ ਛੱਡਿਆ ਸਾਰਾ ਕੁਝ ਚੱਕ ਕੇ ਲੈ ਗਏ।
ਲੋ।